ਜ਼ਿਲ੍ਹਾ ਗੁਰਦਾਸਪੁਰ ਦੇ ਅੱਡਾ ਹਰਦਾਨ ਵਿੱਚ ਅੱਜ ਲੜਾਈ ਦੌਰਾਨ ਇੱਕ ਨੌਜਵਾਨ ਦੀ ਹੋਈ ਮੌਤ। ਚਸ਼ਮਦੀਦਾਂ ਦੀ ਮੰਨੀਏ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਤੇਜ਼ਧਾਰ ਹਥਿਆਰ ਅਤੇ ਚਾਰ ਗੋਲੀ ਦੇ ਖੋਲ ਵੀ ਮਿਲੇ ਹਨ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਦੇਖਦੇ ਰਹੋ Maska ਚਸਕਾ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਵਣ ਸਿੰਘ, ਸਰਪੰਚ ਪਿੰਡ ਸਿੰਘੋਵਾਲ। ਅੱਜ ਕਰੀਬ ਅੱਧਾ ਘੰਟਾ ਪਹਿਲਾਂ ਪਤਾ ਲੱਗਣ ਤੇ ਪਤਾ ਲੱਗਾ ਵੀ ਇੱਥੇ ਵਾਰਦਾਤ ਹੋਈ ਆ। ਕੋਈ 25-30 ਮੁੰਡੇ ਸੀ ਜਿਹੜੇ ਇੱਥੇ ਮੋਟਰਸਾਈਕਲਾਂ ਤੇ ਦਾਤਰ, ਕਿਰਪਾਨਾਂ ਤੇ ਇੱਥੇ ਕੋਈ ਚਾਰ ਰੌਂਦ ਵੀ ਜਿਹੜੇ ਆ ਉਹ ਮਿਲੇ ਆ। ਇੱਕ ਮੁੰਡਾ ਜਿਹੜੇ ਜਿਹਦੀ ਡੈਥ ਹੋ ਗਈ ਆ, ਦੂਜੇ ਜਿਹੜੇ ਉਹ ਭੱਜ ਗਏ ਨੇ। ਬਾਕੀ ਉਹ ਚੀਜ਼ ਦਾ ਕੋਈ ਪਤਾ ਨਹੀਂ ਵੀ ਇਹ ਕੀ ਵਾਕਿਆ ਵਾਪਰਿਆ ਵਾ, ਕਿਹੜੇ ਮੁੰਡੇ ਸੀ, ਕੌਣ ਹੈ ਕੌਣ ਨਹੀਂ, ਇਸ ਚੀਜ਼ ਦਾ ਨਹੀਂ ਕੋਈ ਪਤਾ ਲੱਗਾ ਜੀ। ਦਹਿਸ਼ਤ ਦਾ ਮਾਹੌਲ ਆ ਜੀ, ਵੇਖੋ ਸ਼ਰੇਆਮ ਹੀ ਦਿਨੇ ਦੁਪਹਿਰੇ ਹੀ ਗੋਲੀਆਂ ਚੱਲਣੀਆਂ, ਇਹ ਤੇ ਕੋਈ ਲਾਈਨ ਆਰਡਰ ਦਾ ਕੋਈ ਸਮਝ ਹੀ ਨਹੀਂ ਕੋਈ। ਜਾਂ ਕੋਈ ਚਾਂਸ ਹੋਇਆ ਨਹੀਂ ਆ ਤੇ ਪਹਿਲਾ ਚਾਂਸ ਹੀ ਹੋਇਆ ਵਾ ਜਿਹੜਾ ਇਹ ਕੰਮ ਜਿਹੜਾ ਵਾ ਹੋਇਆ ਸਾਡੇ ਇਲਾਕੇ ਦੇ ਵਿੱਚ। ਦਹਿਸ਼ਤ ਦਾ ਮਾਹੌਲ ਆ, ਤੁਸੀਂ ਵੇਖ ਸਕਦੇ ਹੋ ਡੈੱਡ ਬੋਡੀ ਜਿਹੜੀ ਉਹ ਮਿਲੀ ਆ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਆਇਆ ਵਾ, ਉਹਨਾਂ ਨੇ ਹਥਿਆਰ ਜਿਹੜੇ ਆ ਜ਼ਬਤ ਕਰ ਲਏ ਨੇ। ਚਾਰ ਜਿਹੜੇ ਨੇ ਖੋਲ ਜਿਹੜੇ ਨੇ ਉਹ ਜ਼ਬਤ ਕੀਤੇ ਨੇ। ਬਾਕੀ ਜਿਹੜੀ ਡੈੱਡ ਬੋਡੀ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈ ਆ।
ਮੇਰਾ ਨਾਮ ਅਜੇ ਕੁਮਾਰ ਹੈ ਜੀ, ਮੈਂ ਸਰਪੰਚ ਆ ਜੀ ਪਿੰਡ ਹਰਦਾਨ ਤੋਂ। ਇੱਥੇ ਕੁਛ ਟਾਈਮ ਪਹਿਲਾਂ ਹੀ ਸਾਨੂੰ ਪਤਾ ਲੱਗਾ ਵੀ ਇੱਥੇ ਪਤਾ ਨਹੀਂ ਗੋਲੀ ਚੱਲੀ ਆ ਜਾਂ ਮੁੰਡਿਆਂ ਦੀ ਲੜਾਈ ਹੋਈ ਆ, ਇੱਥੇ ਇੱਕ ਮੁੰਡਾ ਮਰ ਗਿਆ ਵਾ। ਤੇ ਬਾਕੀ ਸਾਨੂੰ ਫੋਨ ਆਇਆ ਸੀਗਾ ਵੀ ਇੱਥੇ ਵਾਰਦਾਤ ਹੋ ਗਈ ਆ ਤੇ ਆਪਾਂ ਪਹੁੰਚੇ ਆ ਤੇ ਬਾਕੀ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ ਗਿਆ ਵਾ। ਬਾਕੀ ਉਹ ਆਪਣੀ ਛਾਣਬੀਨ ਕਰਕੇ ਅੱਗੇ ਕਾਰਵਾਈ ਕਰਦੇ ਪਏ ਆ। ਬਾਕੀ ਦੇਖੋ ਅੱਗੇ ਕੀ ਨਿਕਲਦਾ ਵੀ ਇਹ ਮੁੰਡੇ ਕਿੱਥੋਂ ਦੇ ਆ ਜਾਂ ਕੀ ਵਾਰਦਾਤ ਹੋਈ ਇਹਨਾਂ ਦੀ। ਬਾਕੀ ਜੋ ਵੀ ਹੋਏਗਾ ਪੁਲਿਸ ਪ੍ਰਸ਼ਾਸਨ ਦੱਸ ਦੇਗਾ।